ਮੈਡਮ, ਅੱਜ ਵੱਡਾ ਦਿਨ ਹੈਗਾ ਵਾ, ਹੌਸਲਾ ਨਹੀਂ ਹਾਰਿਆ, ਤੁਸੀਂ ਖੜੇ ਰਹੇ ਡਟ ਕੇ। ਕਿੱਦਾਂ ਦੇਖਦੇ ਪਏ ਹੋ ਹੁਣ ਮਾਹੌਲ, ਕਿਉਂਕਿ ਹੁਣ ਤਾਂ ਪ੍ਰੀਖਿਆ ਦਾ ਸਮੇਂ ਆ ਗਿਆ?
ਮੈਨੂੰ ਤਾਂ ਬਹੁਤ ਵਧੀਆ ਸਭ ਤੋਂ ਸਾਥ ਮਿਲ ਰਿਹਾ, ਸਾਰੇ ਮੇਰੇ ਨਾਲ ਨੇ। ਵੋਟ ਬਹੁਤ ਵਧੀਆ ਪੈ ਰਹੀ ਹੈ, 7 ਵਜੇ ਤੋਂ ਸ਼ੁਰੂ ਹੋਏ ਨੇ, ਸਾਰੇ ਵੋਟ ਵਧੀਆ ਪਾ ਰਹੇ ਨੇ ਤੱਕੜੀ ਨੂੰ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਇੱਕ ਇੱਕ ਵੋਟ ਤੱਕੜੀ ਨੂੰ ਪਾ ਕੇ ਆਪਣੀ ਕਾਮਯਾਬੀ ਬਣਾਓ। ਸਾਰੇ ਮੇਰੇ ਨਾਲ ਨੇ, ਬਹੁਤ ਵਧੀਆ ਮੈਨੂੰ ਸਾਥ ਮਿਲ ਰਿਹਾ। ਮੇਰੀ ਇਹੀ ਬੇਨਤੀ।
ਲੱਗਦਾ ਨਹੀਂ ਮੈਡਮ, ਅੱਜ ਜਿਹੜੇ ਤੁਹਾਡੇ ਪੱਕੇ ਵੋਟਰ ਹੋਣਗੇ ਉਹਨਾਂ ਨੂੰ ਕਨਫਿਊਜ਼ਨ ਹੋ ਰਹੀ ਹੋਣੀ?
ਹਾਂਜੀ।
ਪ੍ਰਧਾਨ ਸਾਹਿਬ ਕਹਿੰਦੇ ਹਾਥੀ ਮਗਰ ਜਾਓ, ਉਹਨਾਂ ਨੂੰ ਦੇਖਣਾ ਨਿਸ਼ਾਨ ਤਾਂ ਤੱਕੜੀ ਵੀ ਪਿਆ ਵਾ ਇੱਥੇ।
ਹਾਥੀ ਦਾ ਆਪਾਂ ਕਦੀ ਸੁਣਿਆ ਹੀ ਨਹੀਂ ਅੱਜ ਤੱਕ, ਤੱਕੜੀ ਸੁਣਦੇ ਆ, ਤੱਕੜੀ ਨੂੰ ਪਾਣੀ ਹੈ। ਹਾਂਜੀ।
ਲੀਡਰਸ਼ਿਪ ਦਾ ਕਿੱਦਾਂ ਸਹਿਯੋਗ ਰਿਹਾ, ਚਾਹੇ ਬੀਬੀ ਜਗੀਰ ਕੌਰ ਹੋਣੇ, ਵਡਾਲਾ ਸਾਹਿਬ ਹੋ ਗਏ, ਲਗਾਤਾਰ ਤੁਹਾਡੇ ਨਾਲ ਖੜੇ ਰਹੇ ਨੇ ਉਹ?
ਹਾਂਜੀ। ਉਹ ਮੇਰੇ ਨਾਲ ਨੇ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਵਡਾਲਾ ਜੀ ਨੇ, ਬੀਬੀ ਜਗੀਰ ਕੌਰ ਜੀ ਨੇ, ਸਾਡੇ ਅਕਾਲੀ ਦਲ ਦੇ ਚੰਦੂ ਮਾਜਰਾ ਹੋ ਗਏ, ਅਕਾਲੀ ਦਲ ਦੇ ਸਾਰੇ ਸਾਡੀਆਂ ਪਾਰਟੀਆਂ ਦੇ ਜਲੰਧਰ ਦੇ ਜਿੰਨੇ ਵੀ ਲੀਡਰਸ਼ਿਪ ਹੈ, ਮੈਨੂੰ ਬਹੁਤ ਵਧੀਆ ਸਾਥ ਦਿੱਤਾ ਉਹਨਾਂ ਨੇ।
ਮੈਡਮ, ਹਾਲਾਤ ਇਦਾਂ ਦੇ ਸੀਗੇ ਕਿ ਇਸ ਵਾਰੇ ਲੱਗ ਰਿਹਾ ਕਿ ਅਕਾਲੀ ਦਲ ਦਾ ਆਪਸ 'ਚ ਹੀ ਕੰਪੀਟੀਸ਼ਨ ਸੀਗਾ ਹੈ, ਤੇ ਲੱਗਦਾ ਹੈਗਾ ਇਹ ਵੀ ਚੀਜ਼ ਦਿਮਾਗ 'ਚ ਰਹੂਗੀ ਤੁਹਾਡੇ?
ਕੰਪੀਟੀਸ਼ਨ ਬਾਰੇ ਮੈਂ ਤਾਂ ਕੁਝ ਨਹੀਂ ਬੋਲ ਸਕਦੀ। ਜੋ ਸਾਡੀ ਜ਼ਿੰਮੇਵਾਰੀ ਉਹ ਅਸੀਂ ਨਿਭਾ ਰਹੇ ਹਾਂ।
ਵੋਟਰਾਂ ਨੂੰ ਕੀ ਅਪੀਲ ਕਰੋਗੇ ਚਲੋ ਅੱਜ?
ਵੋਟਰਾਂ ਨੂੰ ਇਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਇੱਕ ਮੋਹਰ ਤੱਕੜੀ ਨੂੰ ਲਾਓ, ਸਾਡਾ ਸਾਥ ਦਿਓ, ਪੂਰਾ ਸਹਿਯੋਗ ਸਾਨੂੰ ਵਧੀਆ ਮਿਲ ਰਿਹਾ, ਤੁਸੀਂ ਵੀ ਦਿਓ।
ਹਾਂਜੀ ਸਰ, ਵੋਟ ਪਾਣ ਆਏ ਹੋ, ਪਹਿਲੇ ਟਾਈਮ ਆਏ, ਕਿਵੇਂ ਮਾਹੌਲ ਦੇਖਦੇ ਪਏ ਹੋ?
ਮਾਹੌਲ ਬਹੁਤ ਵਧੀਆ ਲੱਗਾ ਸਾਨੂੰ। ਮਤਲਬ ਅਸੀਂ ਤਾਂ ਥੋੜਾ ਜਿਹਾ ਚਲੋ ਲੇਟ ਹੋ ਗਏ ਵੋਟ ਪਾਉਣ ਤੇ। ਜਿਹੜੇ ਮਤਲਬ ਸਾਡੇ ਵਰਕਰ ਆ, ਉਹ ਪਹਿਲਾਂ ਤਾਂ ਮਤਲਬ ਕਿ ਜਿਹੜੇ ਦੂਸਰੇ ਬੂਥਾਂ ਤੇ ਜਾ ਰਹੇ ਸੀ, ਤੇ ਮੈਂ ਮੂਹਰੇ ਬਾਹਰ ਜਦੋਂ ਨਿਕਲਣ ਲੱਗਾ ਤੇ ਉਹਨਾਂ ਨੇ ਮੈਨੂੰ ਪਹਿਲਾਂ ਸਵਾਲ ਕੀਤਾ ਜੇ ਭਾਜੀ ਤੁਸੀਂ ਵੋਟ ਪਾ ਆਏ ਆ? ਤੇ ਮੈਂ ਕਿਹਾ ਅਸੀਂ ਜਾ ਰਹੇ। ਕਹਿੰਦੇ ਅਸੀਂ ਪਾ ਕੇ ਆ ਗਏ ਆ। ਮਤਲਬ ਕਿ ਵਧੀਆ ਲੱਗਾ ਵੀ ਮੈਨੂੰ ਮੇਰੇ ਨਾਲ ਲੋਕਾਂ ਦਾ ਜਿਹੜਾ ਉਤਸ਼ਾਹ ਆ ਬਹੁਤ ਜ਼ਿਆਦਾ ਆ ਮੇਰੇ।
ਇੱਕ ਬੜਾ ਸੋਹਣਾ ਉਪਰਾਲਾ ਕੀਤਾ ਹੋਇਆ, ਅੱਜ ਗਰਮੀ ਤਾਂ ਹੈਗੀ, ਨਾਲ ਬੂਟਾ ਦਿੱਤਾ ਜਾ ਰਿਹਾ ਹੈ, ਕਿੱਦਾਂ ਦੇਖਦੇ ਸੀ ਇਹਨੂੰ?
ਦੇਖੋ, ਬਹੁਤ ਵਧੀਆ ਗੱਲ ਹੈ ਜਿਹੜੀ ਬੂਟੇ ਅਸੀਂ ਕਹਿੰਦੇ ਆ ਵੀ ਜਿਹੜੇ ਹੈਗਾ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਮਤਲਬ ਘੱਟ ਤੋਂ ਘੱਟ ਨਹੀਂ ਤਾਂ 100 ਦੇ ਕਰੀਬ ਬੂਟਾ ਲਾਉਣਾ ਚਾਹੀਦਾ। ਮੇਰੀ ਇਹ ਬਹੁਤ ਇਸ ਚੀਜ਼ ਦੇ ਵਿੱਚ ਪਹਿਲੇ ਹੀ ਤਵੱਜਾ ਆ। ਮੈਂ ਮਤਲਬ ਇਸ ਚੀਜ਼ ਤੇ ਬਹੁਤ ਵਧੀਆ ਮਤਲਬ ਪਹਿਲਾਂ ਹੀ ਕੰਮ ਕਰਦਾ ਹਾਂ। ਮੈਂ ਬੂਟੇ ਲਾਉਣ ਦਾ ਜਿਹੜਾ ਕੰਮ ਆ, ਮੈਂ ਆਪਣੀ ਲਾਈਫ ਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ ਮੈਂ ਗਲੀ 500 ਦੇ ਲਮਸਮ ਬੂਟਾ ਪਹਿਲਾਂ ਹੀ ਲਾ ਚੁੱਕਾ ਹਾਂ।
ਗੱਲ ਕਰੀਏ ਅਕਾਲੀ ਦਲ ਨੇ ਸਪੋਰਟ ਦੀ ਗੱਲ ਕੀਤੀ, ਪਰ ਬਾਦਲ ਸਾਹਿਬ ਤਾਂ ਚਲੋ ਨਜ਼ਰ ਨਹੀਂ ਆਏ, ਕਿੱਦਾਂ ਦੀ ਸਪੋਰਟ ਮਿਲੀ ਹੈ ਅਕਾਲੀ ਦਲ ਨੂੰ?
ਦੇਖੋ, ਅਕਾਲੀ ਦਲ ਦੀ ਜਿਹੜੀ ਸਪੋਰਟ ਆ ਸਾਨੂੰ ਬਹੁਤ ਵਧੀਆ ਮਿਲੀ ਆ। ਜਿਹੜਾ ਵਰਕਰ ਸੀ ਉਹਨਾਂ ਦਾ, ਜਿਹੜਾ ਜ਼ਿਲ੍ਹੇ ਦੇ ਲੈਵਲ ਦੇ ਵਰਕਰ ਆ, ਔਰ ਪੂਰਾ ਦਾ ਪੂਰਾ ਵਰਕਰ ਸਾਡੇ ਨਾਲ ਡਟਿਆ ਰਿਹਾ। ਉਹਨਾਂ ਦੇ ਜਿਹੜੇ ਸ਼ਹਿਰ ਦੇ ਪ੍ਰਧਾਨ ਮੰਨਣ ਜੀ, ਕਿ ਮਤਲਬ ਕੁਲਵੰਤ ਸਿੰਘ ਮੰਨਣ ਜੀ, ਐਸਸੀਪੀਸੀ ਦੇ ਮੈਂਬਰ ਵੀ ਆ, ਉਹਨਾਂ ਦੇ ਨਾਲ ਉਹਨਾਂ ਨੇ ਸਾਡੇ ਨਾਲ ਮਤਲਬ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਬਹੁਤ ਵਧੀਆ ਮਤਲਬ ਸਾਡੇ ਦੇ ਨਾਲ ਚੱਲੇ ਆ। ਸਾਰੀ ਪੂਰੀ ਟੀਮ ਉਹਨਾਂ ਦੀ ਜਿਹੜੀ ਟੀਮ ਵਰਕ ਬਹੁਤ ਵਧੀਆ ਕੀਤਾ। ਦੇਖੋ, ਜਦੋਂ ਅਕਾਲੀ ਦਲ ਦੀ ਸ਼ਹਿਰੀ ਟੀਮ ਜਦੋਂ ਸਾਡੇ ਨਾਲ ਚੱਲ ਰਹੀ ਜਿਹੜੀ ਇਸ ਏਰੀਏ ਦੀ ਆ, ਔਰ ਦੇਖੋ ਮਤਲਬ ਪਾਰਟੀ ਦੇ ਆਦੇਸ਼ ਤੇ ਹੀ ਚੱਲੀ ਹੈ ਨਾ, ਜੇ ਪਾਰਟੀ ਨੇ ਕਿਹਾ ਤਾਂ ਤਦੇ ਚੱਲੀ ਆ।
ਕੰਪੀਟੀਸ਼ਨ ਕਿਹਨੂੰ ਦੇਖ ਰਹੇ ਹੋ?
ਕੰਪੀਟੀਸ਼ਨ ਜਿਹੜਾ ਹੈਗਾ ਆ ਉਹ ਤਾਂ ਹੁਣ 13 ਤਰੀਕ ਨੂੰ ਪਤਾ ਲੱਗੂਗਾ ਜੀ, ਕਿਹੜਾ ਸਾਡੇ ਮੁਕਾਬਲੇ ਆ ਜਾਂ ਕਿਹੜਾ ਕਿੱਥੇ ਆ।